ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਅਨ ਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਅਨ ਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ। ਧੰਨ ਧੰਨ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਹਨ ਭਾਈ ਕਿ ਇਸ ਸੰਸਾਰ ਦੇ ਅੰਦਰ ਵਾਹਿਗੁਰੂ ਦੇ ਨਾਮ ਤੋਂ ਬਗੈਰ ਰੱਬ ਦੇ ਪਿਆਰੇ ਦਾ, ਗੁਰਮੁਖ ਦਾ, ਭਗਤ ਦਾ, ਸੰਤ ਦਾ ਕਿਤੇ ਵੀ ਉਧਾਰ ਨਹੀਂ ਹੋਣਾ। ਉਸ ਵਾਹਿਗੁਰੂ ਪਤੀ ਪ੍ਰਮਾਤਮਾ ਦੇ ਨਾਮ ਨੂੰ ਸਿਮਰਦਾ ਰਹੋ, ਜਪਦਾ ਰਹੋ, ਫਿਰ ਹੀ ਇਸ ਸਰੀਰ ਵਿੱਚ ਰਹਿੰਦਿਆਂ ਹੁੰਦਿਆਂ ਉਸ ਪ੍ਰਮਾਤਮਾ ਦੇ ਨਾਲ ਲਿਵ ਜੋੜ ਕੇ ਇਸ ਆਤਮਾ ਦਾ ਉਸ ਪ੍ਰਮਾਤਮਾ ਦੇ ਨਾਲ ਮੇਲ ਹੋ ਸਕਦਾ। ਸਤਿਗੁਰੂ ਮਹਾਰਾਜ ਜੀ ਨੇ ਫਿਰ ਸਾਨੂੰ ਇੱਥੇ ਸ੍ਰੀ ਰਾਗ ਮਹੱਲਾ ਤੀਜਾ, ਸ੍ਰੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਇਸ ਪਾਵਨ ਪਵਿੱਤਰ ਸ਼ਬਦ ਦੇ ਦੁਆਰਾ ਇਹ ਸਮਝਾਉਣਾ ਕੀਤਾ ਹੈ। ਸੁਖ ਸਾਗਰ ਹਰ ਨਾਮ ਹੈ। ਕਹਿੰਦੇ ਭਾਈ ਮਨੁੱਖ ਸੰਸਾਰ ਦੇ ਅੰਦਰ ਕਦੇ ਵੀ ਦੁੱਖਾਂ ਦੀ ਲਾਲਸਾ ਨਹੀਂ ਕਰਦਾ, ਹਮੇਸ਼ਾ ਸੁੱਖ ਹੀ ਚਾਹੁੰਦਾ। ਦੋ ਵੇਲੇ ਅਰਦਾਸ ਕਰਦਾ, ਮਹਾਰਾਜ ਕਿਰਪਾ ਕਰੀਂ, ਮੇਰੇ ਦੁੱਖ, ਮੇਰੇ ਕਲੇਸ਼, ਮੇਰੇ ਵਿਘਨ, ਇਹਨਾਂ ਦਾ ਨਾਸ ਕਰ ਦੇ। ਕੱਲਾ ਆਪਦੇ ਵਾਸਤੇ ਨਹੀਂ, ਸੰਸਾਰ ਦੇ ਵਾਸਤੇ ਵੀ ਦੋ ਵੇਲੇ ਅਰਦਾਸ ਕਰਦਾ, ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਭ ਦਾ ਭਲਾ ਕਰੀਂ। ਕਹਿਣ ਤੋਂ ਭਾਵ ਕਿ ਮਨੁੱਖ ਕਦੇ ਵੀ ਇਹ ਨਹੀਂ ਚਾਹੁੰਦਾ ਕਿ ਮੇਰੇ ਜੀਵਨ ਦੇ ਅੰਦਰ ਕੋਈ ਤਕਲੀਫ ਆਵੇ, ਕੋਈ ਦੁੱਖ ਆਵੇ। ਸਾਰੇ ਸੁੱਖਾਂ ਦੀ ਅਰਦਾਸ ਕਰਦੇ ਨੇ, ਮਹਾਰਾਜ ਸੁੱਖਾਂ ਦਾ ਸਮਾਂ ਕਿਰਪਾ ਕਰਕੇ ਸਭ ਨੂੰ ਬਖਸ਼ਿਸ਼ ਕਰੀਂ। ਤੇ ਸਤਿਗੁਰੂ ਕਹਿੰਦੇ ਭਾਈ ਫਿਰ ਜੇ ਸੁੱਖ ਚਾਹੁੰਦਾ ਨਾ, ਤੇ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦਾ ਕੇਵਲ ਇੱਕ ਨਾਮ ਹੀ ਹੈ ਜਿਹੜਾ ਸੁੱਖਾਂ ਦਾ ਸਾਗਰ ਹੈ, ਜਿਹੜਾ ਸਾਰੇ ਦੁੱਖਾਂ ਨੂੰ ਜਰਨ ਦੀ ਤਾਕਤ ਦੇ ਸਕਦਾ, ਜਿਹੜਾ ਸਾਰੇ ਪਾਪਾਂ ਨੂੰ, ਸੰਤਾਪਾਂ ਨੂੰ ਕੱਟ ਸਕਦਾ, ਉਹ ਕੇਵਲ ਇੱਕ ਸੱਚਾ ਵਾਹਿਗੁਰੂ ਦਾ ਨਾਮ ਹੈ। ਇਸ ਕਰਕੇ ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ।
ਤੇ ਗੁਰਮੁਖਾਂ ਨੂੰ ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਹੁਣ ਗੁਰਮੁਖ ਕੌਣ ਨੇ ਭਾਈ? ਜਿਹੜੇ ਗੁਰੂ ਦੇ ਉਪਦੇਸ਼ ਨੂੰ ਸੁਣਦੇ ਆ ਤੇ ਆਪਣੇ ਜੀਵਨ ਵਿੱਚ ਮੰਨਦੇ ਆ, ਗੁਰੂ ਨੂੰ ਮੁੱਖ ਰੱਖ ਕੇ ਚੱਲਦੇ ਆ। ਜੋ ਗੁਰੂ ਨੇ ਕਹਿ ਦਿੱਤਾ, ਗੁਰੂ ਕੇ ਸਿੱਖ ਨੇ ਗੁਰੂ ਦੇ ਹੁਕਮ ਦੀ ਇਨ ਬਿਨ ਪਾਲਣਾ ਕਰ ਲਈ, ਉਹਨੂੰ ਗੁਰਮੁਖ ਗਿਣਿਆ ਜਾਵੇਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਸ ਕਰਕੇ ਸੰਸਾਰ ਦੇ ਅੰਦਰ ਜਿੰਨੀ ਦੇਰ ਤੱਕ ਭਾਈ ਆਪਣਾ ਇਹ ਸਰੀਰ ਹੈ ਨਾ, ਇਸ ਸਰੀਰ ਦੇ ਨਾਲ ਸੰਬੰਧਿਤ ਸਮਾਂ ਮਾੜਾ ਚੰਗਾ ਆਉਂਦਾ ਰਹਿਣਾ। ਕਦੇ ਵੀ ਇਹ ਗੱਲ ਨਾ ਸਮਝਿਓ ਕਿ ਜੇ ਮੈਂ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਗਿਆ ਜਾਂ ਵਾਹਿਗੁਰੂ ਦਾ ਨਾਮ ਜਪਣ ਲੱਗ ਗਿਆ ਤਾਂ ਮੇਰੇ ਜੀਵਨ 'ਚ ਕੋਈ ਦੁੱਖ ਹੀ ਨਹੀਂ ਆਉਣਾ। ਜਿੰਨੀ ਦੇਰ ਤੱਕ ਇਹ ਸਰੀਰ ਹੈ, ਸਰੀਰ ਨਾਲ ਸੰਬੰਧਿਤ ਸਮੱਸਿਆਵਾਂ ਭਾਈ ਆਉਂਦੀਆਂ ਰਹਿਣਗੀਆਂ। ਤੇ ਸਤਿਗੁਰੂ ਮਹਾਰਾਜ ਨੇ ਬਾਣੀ ਅੰਦਰ ਹੀ ਫਰਮਾਨ ਕੀਤਾ ਨਾ ਭਾਈ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਕਹਿੰਦੇ ਭਾਈ ਇਹ ਸੰਸਾਰ ਦੇ ਅੰਦਰ ਸਰੀਰ ਮਿਲਿਆ ਹੋਇਆ ਤੇ ਸਰੀਰ ਨਾਲ ਸੰਬੰਧਿਤ ਦੁੱਖ ਤਕਲੀਫਾਂ ਵੀ ਆਉਂਦੀਆਂ ਰਹਿਣਗੀਆਂ, ਪਰ ਇਹ ਆਤਮਾ ਉਸ ਵਾਹਿਗੁਰੂ ਪਰਮਾਤਮਾ ਨਾਲੋਂ ਵਿਛੜ ਕੇ ਆਈ ਹੋਈ ਹੈ। ਜੇਕਰ ਅਧਿਆਤਮਿਕ ਦੇ ਰੂਪ ਦੇ ਵਿੱਚ, ਆਤਮਿਕ ਰੂਪ ਦੇ ਵਿੱਚ ਵਾਹਿਗੁਰੂ ਦੇ ਸੱਚੇ ਨਾਮ ਦੀ ਕਮਾਈ ਕਰੇਗਾ, ਉਹਦੇ ਨਾਲ ਜੁੜ ਜਾਏਗਾ, ਆਪਣਾ ਸੰਬੰਧ ਉਹਦੇ ਨਾਲ ਜੋੜ ਲਏਗਾ, ਤੇ ਉਹ ਤੈਨੂੰ ਇੰਨੀ ਕੁ ਤਾਕਤ, ਇੰਨਾ ਕੁ ਬਲ ਬਖਸ਼ਿਸ਼ ਕਰ ਦੇਗਾ ਕਿ ਤੈਨੂੰ ਆਪਣੇ ਸਰੀਰ ਦੇ ਦੁੱਖ ਵੀ ਛੋਟੇ ਲੱਗਣ ਲੱਗ ਪੈਣਗੇ। ਉਹਨਾਂ ਦੁੱਖਾਂ ਦੇ ਵਿੱਚ ਤੂੰ ਗਲਤਾਨ ਹੋ ਕੇ ਹਾਏ ਮਰ ਗਿਆ, ਹਾਏ ਲੁੱਟ ਗਿਆ, ਫਿਰ ਪਛਤਾਵੇਂਗਾ ਨਹੀਂ। ਜਦੋਂ ਅੰਦਰੋਂ ਸਥਿਰ ਹੋ ਗਿਆ, ਫਿਰ ਬਾਹਰੀ ਜਿਹੜੀਆਂ ਤਕਲੀਫਾਂ, ਬਾਹਰੀ ਜਿਹੜੇ ਦੁੱਖ ਆ ਨਾ, ਉਹ ਤੇਰਾ ਕੁਝ ਵੀ ਵਿਗਾੜ ਨਹੀਂ ਸਕਣਗੇ। ਤੇ ਇਹਦੀ ਮਿਸਾਲ ਆਪਾਂ ਨੂੰ ਗੁਰੂ ਕੇ ਸਿੱਖਾਂ ਦੇ ਜੀਵਨ ਵਿੱਚੋਂ ਬਾਖੂਬੀ ਮਿਲ ਜਾਂਦੀ ਹੈ ਕਿ ਕਿੱਦਾਂ ਸੀਸ ਕੱਟ ਕੇ ਤਲੀ ਤੇ ਰੱਖ ਲਈਦਾ, ਬੰਦ ਬੰਦ ਕਿਵੇਂ ਕੱਟੇ ਜਾਂਦੇ ਆ, ਤੂੰਬਾ ਤੂੰਬਾ ਚਰਖੜੀਆਂ ਤੇ ਕਿਵੇਂ ਮਾਸ ਤੋੜਿਆ ਜਾਂਦਾ, ਮਾਸੂਮ ਬੱਚਿਆਂ ਦੇ ਟੁਕੜੇ ਟੁਕੜੇ ਕਰਾ ਕੇ ਗਲ ਵਿੱਚ ਹਾਰ ਕਿੱਦਾਂ ਪਵਾਏ ਜਾਂਦੇ ਆ, ਦੇਗਾਂ 'ਚ ਕਿੱਦਾਂ ਉਬਾਲੇ ਜਾਂਦੇ ਆ, ਰੂੰ ਵਿੱਚ ਬੰਨ੍ਹ ਕੇ ਕਿਵੇਂ ਸਾੜੇ ਜਾਂਦੇ ਆ। ਕੀ ਭਾਈ ਉਹ ਸਰੀਰਕ ਦੁੱਖ ਨਹੀਂ ਸੀ? ਬਿਲਕੁਲ ਸਾਡੇ ਵਰਗੇ ਹੀ ਅੰਗ ਪੈਰ ਸਨ ਤੇ ਸਰੀਰ ਦੇ ਉੱਪਰ ਇਹਨਾਂ ਦੁੱਖਾਂ ਦਾ ਅਸਰ ਵੀ ਹੁੰਦਾ, ਪਰ ਉਹਨਾਂ ਦੇ ਉੱਪਰ ਹੁੰਦਾ ਜਿਹੜੇ ਕੇਵਲ ਇਸ ਸਰੀਰ ਤੱਕ ਹੀ ਸੰਬੰਧਿਤ ਹੈ। ਜਿਨ੍ਹਾਂ ਨੇ ਆਪਣਾ ਸੰਬੰਧ ਉਸ ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਨਾਲ ਜੋੜ ਲਿਆ, ਅੰਦਰੋਂ ਵਾਹਿਗੁਰੂ ਦੇ ਨਾਮ ਸਿਮਰਨ ਦੀ ਕਮਾਈ ਕਰਕੇ ਐਡੇ ਕੁ ਅਮੀਰ, ਐਡੇ ਕੁ ਤਕੜੇ ਹੋ ਗਏ ਕਿ ਬਾਹਰਲੇ ਦੁੱਖ ਉਹਨਾਂ ਨੂੰ ਛੂਹ ਵੀ ਨਹੀਂ ਸਕਦੇ। ਫਿਰ ਉਹਨਾਂ ਨੂੰ ਉਹ ਦੁੱਖ ਜਰਨ ਦੀ ਤਾਕਤ ਦੇ ਦਿੱਤੀ ਪ੍ਰਮਾਤਮਾ ਨੇ। ਉਹਨਾਂ ਸਰੀਰ ਤੇ ਆਉਣ ਵਾਲੇ ਰੋਗਾਂ ਨੂੰ, ਸਰੀਰ ਤੇ ਆਉਣ ਵਾਲੇ ਕਸ਼ਟਾਂ ਨੂੰ ਫਿਰ ਮਨੁੱਖ ਟਿੱਚ ਨਹੀਂ ਜਾਣਦਾ, ਕਿਉਂਕਿ ਅੰਦਰੋਂ ਇੰਨਾ ਕੁ ਬਲਵਾਨ ਹੋ ਗਿਆ, ਉਹਦਾ ਸੰਬੰਧ ਉਸ ਨਿਰੰਕਾਰ ਦੇ ਨਾਲ ਜੁੜ ਗਿਆ, ਉਹ ਇਸ ਸਰੀਰ ਨਾਲ ਬੱਧਾ ਹੋਇਆ ਨਹੀਂ ਹੈ। ਪਰ ਆਪਾਂ ਸਾਰੇ ਭਾਈ ਇਸ ਸਰੀਰ ਤੱਕ ਸੀਮਤ ਹਾਂ।
ਤੇ ਇਸੇ ਕਰਕੇ ਸਾਰੇ ਦੇ ਸਾਰੇ ਸਾਡੇ ਕਾਰਜ, ਸਾਰੇ ਦੇ ਸਾਰੇ ਸਾਡੇ ਕਰਮ ਸਾਡੇ ਸਰੀਰ ਨਾਲ ਹੀ ਸੰਬੰਧਿਤ ਆਪਾਂ ਕਰਦੇ ਹਾਂ। ਤੇ ਮਹਾਰਾਜ ਕਹਿੰਦੇ ਭਾਈ ਜਿਹੜੇ ਸਰੀਰ ਦੇ ਕਰਕੇ ਸਾਰਾ ਜੀਵਨ ਤੂੰ ਬਤੀਤ ਕਰ ਦੇਣਾ ਤੇ ਆਖਿਰ ਵੇਲੇ ਇਹ ਤੇਰਾ ਸਰੀਰ ਵੀ ਤੇਰਾ ਸਾਥ ਨਹੀਂ ਦਿੰਦਾ, ਇਹਨੇ ਛੱਡ ਦੇਣਾ, ਇਹਨੇ ਬੁੱਢਾ ਹੋ ਜਾਣਾ ਤੇ ਫਿਰ ਇਸ ਆਤਮਾ ਰੂਪੀ ਅੰਸ਼ ਨੂੰ ਖਾਲੀ ਹੱਥੀਂ ਵਾਹਿਗੁਰੂ ਦੇ ਦਰਬਾਰ 'ਚ ਪੇਸ਼ ਹੋਣਾ ਕਿ ਸਰੀਰ ਲਈ ਤੇ ਬਹੁਤ ਕੁਝ ਕੀਤਾ ਪਰ ਇਸ ਆਤਮਾ ਦੀ ਖੁਰਾਕ ਨਾਮ ਨੂੰ ਨਹੀਂ ਜਪਿਆ, ਨਾਮ ਨੂੰ ਨਹੀਂ ਸਿਮਰਿਆ। ਫਿਰ ਸਤਿਗੁਰੂ ਜੀ ਨੇ ਇੱਥੇ ਬਹੁਤ ਹੀ ਵਧੀਆ ਢੰਗ ਦੇ ਨਾਲ ਸਾਨੂੰ ਸਮਝਾ ਦਿੱਤਾ। ਕਹਿੰਦੇ ਭਾਈ ਸੁਖ ਸਾਗਰ ਹਰ ਨਾਮ ਹੈ। ਜੇ ਚਾਹੁੰਦਾ ਨਾ ਕਿ ਮੈਨੂੰ ਸੁੱਖਾਂ ਦੀ ਪ੍ਰਾਪਤੀ ਹੋਵੇ, ਦੁੱਖ ਮੈਨੂੰ ਤੰਗ ਨਾ ਕਰਨ, ਤੇ ਉਹਨਾਂ ਦੁੱਖਾਂ ਨੂੰ ਜਰਨ ਦੀ ਤਾਕਤ ਵਾਹਿਗੁਰੂ ਦਾ ਨਾਮ ਐਸਾ ਸੁੱਖਾਂ ਦਾ ਸਾਗਰ ਹੈ ਜਿਹੜਾ ਦੁੱਖਾਂ ਨੂੰ ਲਾਗੇ ਨਹੀਂ ਆਉਣ ਦਿੰਦਾ, ਉਹਨਾਂ ਦੁੱਖਾਂ ਨੂੰ ਜਰਨ ਦੀ ਤਾਕਤ ਤੈਨੂੰ ਦੇ ਦਿੰਦਾ ਹੈ। ਗੁਰਮੁਖ ਪਾਇਆ ਜਾਏ ਤੇ ਉਹਦੀ ਪ੍ਰਾਪਤੀ ਹੁੰਦੀ ਹੈ ਭਾਈ ਗੁਰਮੁਖਾਂ ਨੂੰ, ਜਿਹੜੇ ਗੁਰੂ ਨੂੰ ਆਪਣਾ ਆਪ ਸਮਰਪਣ ਕਰਕੇ, ਗੁਰੂ ਦੇ ਆਖੇ ਲੱਗ ਕੇ, ਗੁਰੂ ਨੂੰ ਮੁੱਖ ਰੱਖ ਕੇ ਹਰ ਇੱਕ ਕਾਰਜ ਕਰਦੇ ਹਨ ਭਾਈ, ਉਹ ਫਿਰ ਇਹਨਾਂ ਸੁੱਖਾਂ ਦੇ ਸਾਗਰ ਨਾਮ ਦੀ ਪ੍ਰਾਪਤੀ ਕਰ ਲੈਂਦੇ ਹਨ। ਅਨ ਦਿਨ ਨਾਮ ਧਿਆਈਐ ਸਹਜੇ ਨਾਮ ਸਮਾਏ। ਦਿਨ ਰਾਤ ਅਨ ਦਿਨ ਨਾਮ ਧਿਆਈਐ। ਕਹਿੰਦੇ ਉਹਨੂੰ ਧਿਆਉਂਦਾ ਰਹੇ, ਉਹਨੂੰ ਯਾਦ ਕਰਦਾ ਰਹੇ ਤੇ ਫਿਰ ਹੌਲੀ ਹੌਲੀ ਅਵਸਥਾ ਬਣ ਜਾਏਗੀ ਸਹਿਜੇ ਨਾਮ ਸਮਾਏ। ਫਿਰ ਉਸ ਨਾਮ ਦੇ ਵਿੱਚ ਹੀ ਸਮਾ ਜਾਏਗਾ, ਤੇਰਾ ਤੇ ਵਾਹਿਗੁਰੂ ਦੇ ਸੱਚੇ ਨਾਮ ਦਾ ਭੇਦ ਮੁੱਕ ਜਾਏਗਾ। ਹੁਣ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਭਾਈ ਆਪਾਂ ਆਪਣੇ ਘਰ ਤੋਂ ਕਿੰਨੀ ਕੁ ਦੂਰ ਬੈਠੇ ਹੋਈਏ, ਹਜ਼ਾਰਾਂ ਕਿਲੋਮੀਟਰ ਕਿਤੇ ਸਫ਼ਰ ਪੈਂਡਾ ਕਰਕੇ ਚਲੇ ਜਾਈਏ, ਪਰ ਕਿਤੇ ਨਾ ਕਿਤੇ ਸਾਡੀ ਸੁਰਤੀ, ਸਾਡੀ ਸਿਮਰਤੀ ਦੇ ਵਿੱਚ ਸਾਡਾ ਘਰ, ਸਾਡੀਆਂ ਚੀਜ਼ਾਂ ਉਹ ਜੁੜੀਆਂ ਹੋਈਆਂ, ਬੈਠੀਆਂ ਹੋਈਆਂ ਰਹਿੰਦੀਆਂ। ਉਦਾਹਰਣ ਦੇ ਤੌਰ ਤੇ ਸਮਝ ਲਓ ਕਿ ਕਿਤੇ ਘਰ ਦੇ ਵਿੱਚ ਕੋਈ ਵਸਤੂ ਕਿਸੇ ਨੂੰ ਲੱਭਦੀ ਨਾ ਹੋਵੇ ਤੇ ਤੁਸੀਂ ਘਰ ਤੋਂ ਬਾਹਰ ਪ੍ਰਦੇਸ਼ਾਂ 'ਚ ਕਿਤੇ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਹੋਵੋ ਤੇ ਉਹ ਤੁਹਾਨੂੰ ਟੈਲੀਫੋਨ ਕਰਦੇ ਆ ਜੀ ਵੀ ਸਾਨੂੰ ਫਲਾਣੀ ਚੀਜ਼ ਨਹੀਂ ਲੱਭ ਰਹੀ, ਤੇ ਤੁਸੀਂ ਇੱਥੋਂ ਬੈਠੇ ਹੀ ਦੱਸ ਦਿੰਦੇ ਆ ਵੀ ਦੂਸਰੇ ਤੀਸਰੇ ਕਮਰੇ ਦੇ ਵਿੱਚ ਜਾ ਕੇ ਅਲਮਾਰੀ ਖੋਲ੍ਹਣੀ, ਅਲਮਾਰੀ ਦੇ ਫਲਾਨੇ ਖਾਨੇ ਦੇ ਵਿੱਚ ਉਹ ਡੱਬਾ ਪਿਆ, ਉਹਦੇ 'ਚੋਂ ਚੀਜ਼ ਪਈ ਹੈ। ਹੁਣ ਉਸ ਚੀਜ਼ ਨੂੰ ਸਮਝੋ ਕਿ ਨਾ ਤੇ ਤੁਸੀਂ ਉਸ ਚੀਜ਼ ਨੂੰ ਦੇਖ ਸਕਦੇ ਆ, ਨਾ ਤੁਸੀਂ ਸਰੀਰ ਕਰਕੇ ਉਸ ਚੀਜ਼ ਨੂੰ ਆਪਣੇ ਹੱਥਾਂ ਦੇ ਨਾਲ ਛੂਹ ਸਕਦੇ ਆ, ਤੇ ਨਾ ਹੀ ਤੁਸੀਂ ਉਹ ਚੀਜ਼ ਕੱਢ ਕੇ ਕਿਸੇ ਨੂੰ ਫੜਾ ਸਕਦੇ ਆ, ਪਰ ਤੁਹਾਡੀ ਸਿਮਰਤੀ ਦੇ ਵਿੱਚ ਉਹ ਚੀਜ਼ ਜਿਉਂਦੀ ਜਾਗਦੀ ਪਈ ਹੈ। ਇਸ ਕਰਕੇ ਉਸ ਚੀਜ਼ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਬੈਠਿਆਂ ਹੋਇਆਂ ਵੀ ਤੁਹਾਡਾ ਸੰਬੰਧ ਉਸ ਚੀਜ਼ ਦੇ ਨਾਲ ਜੁੜਿਆ ਹੋਇਆ। ਤੇ ਜਿਹੜਾ ਉੱਥੇ ਮੌਜੂਦ ਹੈ, ਜਿਹੜਾ ਉਸ ਸਥਾਨ ਤੇ ਖੜਾ ਹੋਇਆ, ਉਹਦੇ ਲਾਗੇ ਖੜਾ ਹੋ ਕੇ ਵੀ ਭਾਵੇਂ ਚਾਬੀ ਹੱਥ 'ਚ ਫੜੀ ਹੋਈ ਹੈ ਜਿੰਦਾ ਖੋਲ੍ਹਣ ਵਾਲੀ, ਪਰ ਉਹਨੂੰ ਚੀਜ਼ ਨਜ਼ਰ ਨਹੀਂ ਆ ਰਹੀ ਕਿਉਂਕਿ ਉਹਦਾ ਸੰਬੰਧ ਉਸ ਚੀਜ਼ ਦੇ ਨਾਲ ਨਹੀਂਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਤੇ ਹੋ ਗਈ ਨਾ ਬਾਹਰੀ ਉਦਾਹਰਣ ਕਿ ਜਿਹੜੀ ਚੀਜ਼ ਨਾਲ ਸੰਬੰਧ ਜੋੜ ਲਿਆ, ਜਿਹੜੀ ਤੁਹਾਡੀ ਸਿਮਰਤੀ 'ਚ ਬੈਠ ਗਈ, ਜਿਹਦੇ ਨਾਲ ਤੁਸੀਂ ਪ੍ਰੇਮ ਪਾ ਲਿਆ, ਉਹਦੇ ਤੋਂ ਭਾਵੇਂ ਹਜ਼ਾਰਾਂ ਕਿਲੋਮੀਟਰ ਵੀ ਦੂਰ ਹੋ ਗਏ ਫਿਰ ਵੀ ਤੁਹਾਨੂੰ ਪਤਾ ਵੀ ਉਹ ਕਿੱਥੇ ਹੈ ਤੇ ਕਿੱਦਾਂ ਉਹਦੀ ਪ੍ਰਾਪਤੀ ਹੋਣੀ ਹੈ। ਤੇ ਜਿਹਦੇ ਨਾਲ ਸੰਬੰਧ ਨਹੀਂ ਜੁੜਿਆ ਹੋਇਆ, ਭਾਵੇਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੈ, ਤੁਹਾਨੂੰ ਉਹ ਚੀਜ਼ ਮਹਿਸੂਸ ਨਹੀਂ ਹੋ ਰਹੀ। ਇਸੇ ਤਰ੍ਹਾਂ ਰੱਬ ਦੇ ਪਿਆਰਿਆ, ਕਦੇ ਵਾਹਿਗੁਰੂ ਦੇ ਨਾਮ ਨੂੰ ਵੀ ਆਪਣੀ ਸਿਮਰਤੀ 'ਚ ਬਿਠਾ ਲਾ।
ਹੁਣ ਕੰਮ ਧੰਦੇ ਨਹੀਂ ਛੱਡ ਦੇਣੇ, ਬੱਚੇ ਪਾਲਣੇ ਨਹੀਂ ਛੱਡ ਦੇਣੇ, ਸੰਸਾਰ ਨਹੀਂ ਛੱਡ ਦੇਣਾ। ਜਾਂ ਇਹ ਉਲਾਂਭਾ ਦਈਏ ਵੀ ਮਹਾਰਾਜ ਮੈਂ ਤੇ ਬਿਜ਼ੀ ਬਹੁਤ ਆ, ਮੇਰੇ ਕੋਲ ਟਾਈਮ ਹੀ ਨਹੀਂ ਹੈ ਤੇ ਮੈਂ ਕਿੱਦਾਂ ਸਿਮਰਨ ਕਰਾਂ। ਨਹੀਂ, ਸਵਾਸ ਸਵਾਸ ਅਨ ਦਿਨ ਦਿਨੇ ਰਾਤੀ ਉਹਨੂੰ ਸਿਮਰਨਾ ਕੀ ਹੈ? ਆਪਣੀ ਸਿਮਰਤੀ ਦੇ ਵਿੱਚ ਵਾਹਿਗੁਰੂ ਨੂੰ ਯਾਦ ਰੱਖਣਾ, ਉਹਨੂੰ ਚੇਤਾ ਰੱਖਣਾ। ਤੇ ਜਦੋਂ ਮਨੁੱਖ ਨੂੰ ਚੇਤੇ ਰੱਖਦਾ, ਯਾਦ ਰੱਖਦਾ, ਫਿਰ ਗਲਤੀ ਨਹੀਂ ਕਰਦਾ। ਭੁੱਲ ਤੇ ਗਲਤੀ ਭਾਈ ਉਦੋਂ ਹੁੰਦੀ ਹੈ ਜਦੋਂ ਰੱਬ ਚੇਤੇ ਭੁੱਲ ਜਾਂਦਾ। ਜੇ ਯਾਦ ਰਵੇ ਨਾ ਵੀ ਉਹ ਮੈਨੂੰ ਦੇਖ ਰਿਹਾ, ਉਹ ਮੇਰੇ ਨਾਲ ਹੈ, ਫਿਰ ਮਨੁੱਖ ਕਦੇ ਵੀ ਗਲਤੀ ਨਹੀਂ ਕਰਦਾ। ਇਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਆ, ਕਹਿੰਦੇ ਭਾਈ ਅਨ ਦਿਨ ਦਿਨ ਰਾਤੀ ਉਹਨੂੰ ਆਪਣੀ ਯਾਦ ਦੇ ਵਿੱਚ, ਆਪਣੀ ਸਿਮਰਤੀ ਦੇ ਵਿੱਚ ਤਾਜ਼ਾ ਰੱਖ, ਤਾਂ ਜੋ ਤੂੰ ਕੋਈ ਗਲਤੀ ਨਾ ਕਰੇ, ਤੂੰ ਕੋਈ ਭੁੱਲ ਨਾ ਕਰੇ। ਅਨ ਦਿਨ ਨਾਮ ਧਿਆਈਐ ਸਹਿਜੇ ਨਾਮ ਸਮਾਈ। ਫਿਰ ਕੰਮ ਕਰਦੇ ਆਂ, ਗੱਡੀਆਂ ਮੋਟਰਾਂ ਦੀ ਰਿਪੇਅਰ ਕਰਦੇ ਆਂ, ਬੱਚੇ ਪਾਲਦੇ ਆਂ, ਖੇਤੀਬਾੜੀ ਕਰਦੇ ਆਂ, ਕੋਈ ਵੀ ਧੰਦਾ ਕਰਦੇ ਆਂ, ਭਾਵੇਂ ਤੇਰੇ ਹੱਥ ਪੈਰ ਮੈਲੇ ਐ, ਭਾਵੇਂ ਤੂੰ ਚੋਲਾ ਨਹੀਂ ਪਾਇਆ, ਭਾਵੇਂ ਤੇਰੇ ਵਸਤਰ ਸਾਫ਼ ਸੁਥਰੇ ਨਹੀਂ, ਪਰ ਤੇਰੀ ਯਾਦ ਸ਼ਕਤੀ ਦੇ ਵਿੱਚ ਵਾਹਿਗੁਰੂ ਹਮੇਸ਼ਾ ਹੈ, ਸਿਮਰਤੀ ਦੇ ਵਿੱਚ ਉਹਨੂੰ ਹਮੇਸ਼ਾ ਚੇਤੇ ਰੱਖਿਆ ਹੋਇਆ। ਤੇ ਇਸੇ ਤਰ੍ਹਾਂ ਭਾਈ ਅੱਠੇ ਪਹਿਰ ਚੌਵੀ ਘੰਟੇ ਉਹਨੂੰ ਯਾਦ ਰੱਖਦਿਆਂ, ਸਿਮਰਦਿਆਂ ਸਿਮਰਦਿਆਂ ਸਹਿਜੇ ਹੀ ਉਸ ਵਾਹਿਗੁਰੂ ਦੇ ਨਾਮ ਦਾ ਸਰੂਪ ਤੂੰ ਬਣ ਜਾਏਗਾ, ਫਿਰ ਉਹਦੇ ਵਿੱਚ ਹੀ ਸਮਾ ਜਾਏਗਾ। ਅੰਦਰ ਰਚੈ ਹਰ ਸੱਚ ਸਿਉ ਰਸਨਾ ਹਰ ਗੁਣ ਗਾਏ। ਕਹਿੰਦੇ ਭਾਈ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਸੱਚੇ ਪ੍ਰਮਾਤਮਾ ਦੇ ਨਾਲ ਪ੍ਰੀਤੀ ਜੁੜ ਗਈ, ਜਿਹੜੇ ਰਚ ਗਏ, ਇੱਕ ਦੂਜੇ ਦਾ ਭੇਦ ਮੁੱਕ ਗਿਆ, ਰਚ ਮਿਚ ਗਏ, ਅੰਤਰ ਖਤਮ ਕਰ ਗਿਆ, ਰਸਨਾ ਹਰ ਗੁਣ ਗਾਏ। ਅਤੇ ਉਹਨਾਂ ਦੀ ਜੀਭ, ਉਹਨਾਂ ਦੀ ਰਸਨਾ ਦੇ ਉੱਪਰ ਵੀ ਵਾਹਿਗੁਰੂ ਦੇ ਗੁਣ ਹੁੰਦੇ ਨੇ, ਫਿਰ ਉਹ ਸਦਾ ਹੀ ਉਹਨੂੰ ਗਾਉਂਦੇ ਰਹਿੰਦੇ, ਉਹਨੂੰ ਯਾਦ ਕਰਦੇ ਰਹਿੰਦੇ ਨੇ। ਅੰਦਰ ਰਚੈ ਹਰ ਸੱਚ ਸਿਉ। ਹੁਣ ਪਰਮਾਤਮਾ ਵਾਹਿਗੁਰੂ ਅੱਲਾ ਭਗਵਾਨ ਕੋਈ ਵੀ ਨਾਮ ਦੇ ਲਓ, ਜੇ ਅਸੀਂ ਪੁੱਛੀਏ ਵੀ ਰੱਬ ਕੀ ਹੈ, ਤੇ ਮੈਨੂੰ ਖਿਮਾ ਕਰਿਓ, ਮੈਂ ਕੋਈ ਗਿਆਨੀ ਕੋਈ ਵਿਦਵਾਨ ਨਹੀਂ, ਪਰ ਮੇਰੇ ਅਨੁਸਾਰ ਮੈਂ ਤੇ ਇਹੀ ਕਹਿ ਸਕਦਾ ਕਿ ਭਾਈ ਉਹ ਸੱਚ ਹੈ। ਨਾਮ ਕੋਈ ਵੀ ਦੇ ਲਓ, ਜਿੱਥੇ ਸੱਚ ਹੈ ਉੱਥੇ ਅੱਲਾ ਭਗਵਾਨ ਵਾਹਿਗੁਰੂ ਰੱਬ ਦਾ ਵਾਸਾ ਹੈ ਭਾਈ। ਜਿੱਥੇ ਝੂਠ ਹੈ, ਜਿੱਥੇ ਕੂੜ ਹੈ, ਉੱਥੇ ਉਹ ਅਕਾਲ ਪੁਰਖ ਵਾਹਿਗੁਰੂ ਰੱਬ ਪਰਮਾਤਮਾ ਨਹੀਂ ਹੈ। ਇਸ ਕਰਕੇ ਸੱਚ ਹੀ ਪਰਮਾਤਮਾ ਹੈ। ਤੇ ਮਹਾਰਾਜ ਕਹਿੰਦੇ ਭਾਈ ਜੇ ਤੇਰੇ ਅੰਦਰ ਸੱਚ ਹੋਵੇ ਤੇ ਤੇਰੇ ਬਾਹਰ ਵੀ ਸੱਚ ਹੋਵੇਗਾ। ਪਰ ਅੱਜ ਕਲਯੁਗ ਦਾ ਸਮਾਂ ਐਸਾ ਹੈ ਕਿ ਸਾਡੇ ਅੰਦਰ ਝੂਠ ਕੂੜ ਵਸਿਆ ਹੋਇਆ ਤੇ ਬਾਹਰੋਂ ਸਾਡੇ ਕੋਲ ਹੋਰ ਬਹੁਤ ਕੁਝ ਜਿਹੜਾ ਅਸੀਂ ਦਿਖਾਵਾ ਕਰ ਰਹੇ ਹਾਂ, ਅੰਦਰ ਤੇ ਬਾਹਰ ਦਾ ਸੁਮੇਲ ਨਹੀਂ ਹੈ, ਅੰਦਰੋਂ ਕੁਝ ਹਾਂ ਤੇ ਬਾਹਰੋਂ ਕੁਝ ਹਾਂ। ਇਸੇ ਕਰਕੇ ਭਾਈ ਸਾਡੀ ਪ੍ਰਾਪਤੀ ਨਹੀਂ ਹੋ ਰਹੀ, ਸਾਡੀ ਖੁਆਰੀ ਹੋ ਰਹੀ ਹੈ। ਜਿੱਦਣ ਅੰਦਰ ਜੋ ਕੁਝ ਹੈ ਉਹੀ ਬਾਹਰ ਆ ਗਿਆ, ਜੇ ਅੰਦਰ ਸੱਚ ਹੈ ਤੇ ਬਾਹਰ ਵੀ ਸੱਚ ਹੈ, ਤੇ ਫਿਰ ਉਸ ਸੱਚੇ ਦੀ ਪ੍ਰਾਪਤੀ ਸੌਖੀ ਹੋ ਜਾਂਦੀ ਹੈ। ਅੰਦਰ ਰਚੈ ਹਰ ਸੱਚ ਸਿਉ ਰਸਨਾ ਹਰ ਗੁਣ ਗਾਏ। ਕਹਿੰਦੇ ਫਿਰ ਜਿਹੜਾ ਅੰਦਰੋਂ ਉਸ ਵਾਹਿਗੁਰੂ ਪ੍ਰਮਾਤਮਾ ਸੱਚੇ ਰੱਬ ਨਾਲ ਜੁੜਿਆ ਹੋਇਆ, ਫਿਰ ਉਹਦੀ ਰਸਨਾ ਤੇ ਵੀ ਸੱਚ ਆ ਜਾਂਦਾ, ਤੇ ਫਿਰ ਵਾਹਿਗੁਰੂ ਦੇ ਗੁਣ ਗਾਉਂਦਿਆਂ, ਉਹਦੀ ਸਿਫਤ ਸਲਾਹ ਕਰਦਿਆਂ ਉਹ ਸੰਸਾਰ ਵਿੱਚ ਇੱਜ਼ਤ ਮਾਣ ਹਾਸਲ ਕਰ ਲੈਂਦਾ।
ਭਾਈ ਰੇ ਜਗ ਦੁਖੀਆ ਦੂਜੈ ਭਾਏ। ਮਹਾਰਾਜ ਕਹਿੰਦੇ ਹੇ ਪਿਆਰਿਆ, ਇਹ ਸੰਸਾਰ ਦੁਖੀ ਇਸੇ ਕਰਕੇ ਆ ਕਿਉਂਕਿ ਦੂਜੇ ਭਾ ਦੁਵੱਲੀ ਇਹਨੇ ਆਪਦੀ ਖਿੱਚ ਰੱਖੀ ਹੋਈ ਆ, ਇੱਕ ਤੇ ਭਰੋਸਾ ਨਹੀਂ ਕਰਦਾ, ਇੱਕ ਦੇ ਨਾਲ ਸੰਬੰਧ ਨਹੀਂ ਜੋੜਿਆ। ਹੁਣ ਜਿਹੜਾ ਦੁਖੀ ਮਨੁੱਖ ਹੈ ਭਾਈ, ਉਹ ਤੇ ਆਪਦੇ ਇਲਾਜ ਵਾਸਤੇ, ਆਰਾਮ ਵਾਸਤੇ ਸਾਰਿਆਂ ਕੋਲ ਭਟਕਦਾ ਵੀ ਕਿਸੇ ਤੋਂ ਕਿਸੇ ਤਰੀਕੇ ਨਾਲ ਮੈਨੂੰ ਆਰਾਮ ਆ ਜਾਏ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਡਾਕਟਰ ਦੱਸਦੇ ਵੀ ਆਹ ਦਵਾਈ ਖਾਈਂ ਤੇ ਨਾਲ ਉਹ ਕਹਿੰਦੇ ਅਸਰ ਤਾਂ ਕਰਨੀ ਆ ਜੇ ਪਰਹੇਜ਼ ਕਰੇਗਾ। ਦਵਾਈ ਤੇ ਤੈਨੂੰ ਦੇ ਦਿੱਤੀ ਹੈ, ਪਰ ਨਾਲ ਇਹਦਾ ਪਰਹੇਜ਼ ਵੀ ਕਰਨਾ ਪੈਣਾ, ਨੇਮ ਵੀ ਕਰਨਾ ਪੈਣਾ। ਤਿੰਨ ਟਾਈਮ ਦਿਨ ਦੇ ਵਿੱਚ ਖਾਣੀ ਹੈ, ਫਲਾਨੀ ਫਲਾਨੀ ਵਸਤੂ ਤੋਂ ਪਰਹੇਜ਼ ਕਰੀਂ, ਫਿਰ ਤੈਨੂੰ ਆਰਾਮ ਆ ਜਾਏਗਾ। ਤੇ ਹੁਣ ਜੇ ਮਨੁੱਖ ਦਵਾਈ ਵੀ ਖਾਈ ਜਾਵੇ, ਪਰਹੇਜ਼ ਵੀ ਨਾ ਕਰੇ, ਤੇ ਫਿਰ ਆਰਾਮ ਨਹੀਂ ਨਾ ਆਉਣਾ। ਤਿੰਨ ਟਾਈਮ ਕਿਹਾ ਸੀ, ਸਵੇਰੇ ਖਾ ਲਈ, ਸ਼ਾਮੀ ਖਾ ਲਈ, ਦੁਪਹਿਰੇ ਮਿਸ ਕਰ ਲਈ, ਨੇਮ ਤੋੜ ਲਿਆ, ਫਿਰ ਵੀ ਆਰਾਮ ਨਹੀਂ ਆਉਣਾ। ਇਸ ਕਰਕੇ ਬਾਹਰੀ ਤੌਰ ਤੇ ਸਰੀਰ ਨੂੰ ਲੱਗੇ ਹੋਏ ਦੁੱਖ ਤੋਂ ਆਰਾਮ ਉਦੋਂ ਆਉਂਦਾ ਹੈ ਜਦੋਂ ਦਵਾਈ ਦਾ ਨੇਮ ਕਰੀਏ, ਨੇਮ ਨਾਲ ਉਹਨੂੰ ਖਾਈਏ, ਟਾਈਮ ਨਾਲ ਖਾਧਾ ਜਾਵੇ ਤੇ ਜੋ ਪਰਹੇਜ਼ ਦਿੱਤਾ ਉਹ ਕੀਤਾ ਜਾਵੇ। ਇਸੇ ਤਰ੍ਹਾਂ ਮਹਾਰਾਜ ਸਮਝਾ ਰਹੇ, ਕਹਿੰਦੇ ਭਾਈ ਰੇ ਦਖ ਜਗ ਦੁਖੀਆ ਦੂਜੇ ਭਾਏ। ਸੰਸਾਰ ਦੇ ਲੋਕ ਦੁਖੀ ਇਸੇ ਕਰਕੇ ਹਨ ਕਿ ਭਾਈ ਇਹਨਾਂ ਦਾ ਨੇਮ ਨਹੀਂ ਹੈ। ਜੋ ਵਾਹਿਗੁਰੂ ਪਰਮਾਤਮਾ ਨੇ ਇਹਨਾਂ ਨੂੰ ਹੁਕਮ ਕੀਤਾ, ਇਹਨਾਂ ਨੇ ਆਪਦਾ ਨੇਮ ਤੋੜਿਆ ਹੋਇਆ ਤੇ ਆਪਣਾ ਪਰਹੇਜ਼ ਵੀ ਤੋੜਿਆ ਹੋਇਆ। ਜਿਹੜੀਆਂ ਗੱਲਾਂ ਤੋਂ ਤੈਨੂੰ ਮਨ੍ਹਾ ਕੀਤਾ ਸੀ ਕਿ ਭਾਈ ਆਹ ਕੰਮ ਮਨੁੱਖ ਦੇ ਤੌਰ ਤੇ ਤੈਨੂੰ ਨਹੀਂ ਕਰਨੇ ਚਾਹੀਦੇ, ਤੂੰ ਉਹ ਕਰ ਰਿਹਾ। ਤੇਰਾ ਨੇਮ ਹੋਣਾ ਚਾਹੀਦਾ ਸੀ ਉਹਨੂੰ ਯਾਦ ਰੱਖਣਾ, ਉਹਦੀ ਸੁਰਤੀ ਉਹਦੇ ਨਾਲ ਜੋੜ ਕੇ ਰੱਖਣੀ, ਉਹਦੇ ਦੱਸੇ ਰਸਤੇ ਤੇ ਚੱਲਣਾ, ਪਰ ਤੂੰ ਉਹ ਵੀ ਨੇਮ ਤੋੜ ਲਿਆ, ਤੂੰ ਮਨ ਦੀਆਂ ਮਰਜ਼ੀਆਂ ਕਰਦਾ। ਫਿਰ ਇਸੇ ਕਰਕੇ ਸਰੀਰ ਦੇ ਵੀ ਦੁੱਖ ਆ ਤੇ ਮਾਨਸਿਕ ਤੌਰ ਤੇ ਵੀ ਅਸੀਂ ਦੁਖੀ ਆ, ਕਿਉਂਕਿ ਸਾਡਾ ਨੇਮ ਤੇ ਸਾਡਾ ਪਰਹੇਜ਼ ਟੁੱਟਾ ਹੋਇਆ। ਜੋ ਗੁਰੂ ਨੇ ਨੇਮ ਦਿੱਤਾ, ਜੋ ਗੁਰੂ ਨੇ ਪਰਹੇਜ਼ ਦਿੱਤਾ, ਉਹ ਕਰਦੇ ਰਹੀਏ ਤੇ ਤਨ ਕਰਕੇ ਵੀ ਤੇ ਮਨ ਕਰਕੇ ਵੀ ਸੁਖੀ ਰਹਾਂਗੇ। ਦੂਜਾ ਭਾਏ ਤੇ ਭਾਵ ਅਸੀਂ ਇੱਕ ਤੋਂ ਇੱਕ, ਇੱਕ ਤੋਂ ਇੱਕ, ਇਹਨੂੰ ਛੱਡਿਆ ਉਹਨੂੰ, ਉਹਨੂੰ ਛੱਡਿਆ ਉਹਨੂੰ, ਸਾਰਿਆਂ ਨੂੰ ਖੁਸ਼ ਕਰਨ ਲੱਗੇ ਹੋਏ ਆ। ਸਕੇ ਕਿਸੇ ਦੇ ਨਹੀਂ ਬਣਦੇ, ਇਸੇ ਕਰਕੇ ਤੁਹਾਡਾ ਕੋਈ ਨਹੀਂ ਬਣਦਾ। ਜੇ ਤੁਸੀਂ ਇੱਕ ਦੇ ਬਣ ਜਾਓਗੇ ਤੇ ਉਹ ਵੀ ਫਿਰ ਤੁਹਾਡੀ ਸਾਰ ਲਵੇਗਾ। ਤੁਸੀਂ ਵੀ ਕੇਵਲ ਮਤਲਬ ਵਾਸਤੇ ਉਹਨੂੰ ਯਾਦ ਕਰ ਰਹੇ ਆ। ਕਦੇ ਮੰਗਲਵਾਰ ਮੱਥਾ ਟੇਕਣ ਮਾਤਾ ਦੇ ਚਲੇ ਗਏ, ਕਦੇ ਵੀਰਵਾਰ ਮੱਥਾ ਟੇਕਣ ਪੀਰ ਦੇ ਚਲੇ ਗਏ, ਕਦੇ ਐਤਵਾਰ ਮੱਥਾ ਟੇਕਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਚਲੇ ਗਏ। ਕਹਿੰਦੇ ਤੂੰ ਕਿਸੇ ਤੇ ਵੀ ਭਰੋਸਾ ਨਹੀਂ ਕਰਦਾ, ਤੂੰ ਕਿਸੇ ਦਾ ਵੀ ਸਕਾ ਨਹੀਂ ਬਣਦਾ, ਇਸੇ ਕਰਕੇ ਖੁਆਰ ਹੋ ਰਿਹਾ। ਜੇ ਤੂੰ ਇੱਕ ਦਾ ਬਣ ਜਾਂਦਾ ਤੇ ਉਹ ਇੱਕ ਵੀ ਤੇਰੀ ਸਾਰ ਲੈ ਲੈਂਦਾ, ਉਹ ਇੱਕ ਵੀ ਤੇਰਾ ਬਣ ਜਾਂਦਾ। ਭਾਈ ਰੇ ਜੱਗ ਦੁਖੀਆ ਦੂਜੇ ਪਾਏ। ਇਹ ਜਿਹੜੀ ਦੁਵੱਲੀ ਬਿਰਤੀ ਰੱਖੀ ਫਿਰਦਾ ਨਾ ਵੀ ਇਹ ਨਹੀਂ ਤਾਂ ਉਹ ਸਹੀ, ਇਸੇ ਕਰਕੇ ਦੁੱਖ ਹਨ। ਗੁਰ ਸਰਣਾਈ ਸੁਖ ਲਹੈ ਅਨ ਦਿਨ ਨਾਮ ਧਿਆਏ ਰਹਾਉ। ਕਹਿੰਦੇ ਜੇ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਗੁਰ ਸਰਣਾਈ ਸੁਖ ਲਹੈ, ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਸੁੱਖਾਂ ਦੀ ਪ੍ਰਾਪਤੀ ਹੋਣੀ ਸੀ, ਦੁੱਖਾਂ ਤੋਂ ਛੁਟਕਾਰਾ ਹੋਣਾ ਸੀ, ਦੁੱਖਾਂ ਨੂੰ ਜਰਨ ਦੀ ਤਾਕਤ ਮਿਲਣੀ ਸੀ। ਅਨ ਦਿਨ ਨਾਮ ਧਿਆਏ, ਤੇ ਦਿਨ ਰਾਤ ਆਤਮਿਕ ਤੌਰ ਤੇ ਉਸ ਵਾਹਿਗੁਰੂ ਦੇ ਨਾਮ ਨਾਲ ਜੁੜਿਆ ਰਹੋ, ਉਹਨੂੰ ਯਾਦ ਕਰਦਾ ਰਹੋ, ਤਦ ਹੀ ਤੇਰਾ ਬੇੜਾ ਪਾਰ ਹੋਣਾ ਸੀ। ਦਵੱਲੇ ਭਾ ਦੇ ਨਾਲ ਤੇਰੀ ਗੱਲ ਨਹੀਂ ਬਣਨੀ। ਰਹਾਓ, ਵਿਸ਼ਰਾਮ ਸਤਿਗੁਰੂ ਮਹਾਰਾਜ ਇੱਥੇ ਅਰਥ ਕਰ ਰਹੇ ਹਨ। ਸਾਚੇ ਮੈਲ ਨਾ ਲਾਗਈ, ਮਨ ਨਿਰਮਲ ਹਰ ਧਿਆਏ। ਕਹਿੰਦੇ ਜਿਹੜਾ ਸੱਚਾ ਹੁੰਦਾ ਨਾ, ਫਿਰ ਉਹਦੀ ਮੈਲ ਉਤਰ ਜਾਂਦੀ ਹੈ, ਉਹਨੂੰ ਮੈਲ ਨਹੀਂ ਲੱਗਦੀ। ਮਨ ਨਿਰਮਲ ਹਰ ਧਿਆਏ, ਤੇ ਇਹ ਮਨ ਜਿਹੜਾ ਹੈ ਹਰੀ ਨੂੰ ਧਿਆਉਣ ਕਰਕੇ ਨਿਰਮਲ ਹੁੰਦਾ। ਮਨ ਦੀ ਮੈਲ ਹਰੀ ਦਾ ਨਾਮ ਜਪਣ ਕਰਕੇ ਧੁੱਪਦੀ ਹੈ। ਜਿਵੇਂ ਕੱਪੜਾ ਹੈ, ਸਰੀਰ ਹੈ, ਸਾਬਣ ਲਾ ਕੇ ਸਾਫ਼ ਕਰ ਦਈਏ, ਨਹਾ ਲਈਏ, ਸਰੀਰ ਦੀ ਮੈਲ ਲਹਿ ਜਾਂਦੀ। ਕਹਿੰਦੇ ਇਸੇ ਤਰ੍ਹਾਂ ਇਹ ਮਨ ਜਿਹੜਾ ਬਹੁਤ ਮੈਲਾ ਹੈ, ਬੜੀਆਂ ਮਾੜੀਆਂ ਬਿਰਤੀਆਂ ਦੇ ਕਾਬੂ ਆ ਜਾਂਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬਹੁਤ ਛੇਤੀ ਇਹਦੇ ਤੇ ਅਸਰ ਕਰ ਜਾਂਦੇ ਆ, ਤੇ ਵਾਹਿਗੁਰੂ ਦੇ ਨਾਮ ਦਾ ਹੀ ਐਸਾ ਸਾਬਣ ਹੈ ਜਿਹੜਾ ਇਸ ਮਨ ਨੂੰ ਨਿਰਮਲ ਕਰਦਾ। ਤੇ ਹੁਣ ਜਿਹੜੇ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿਚਾਰ ਨੇ ਨਾ ਗੁਰੂ ਕੇ ਪਿਆਰਿਓ, ਜਾਂ ਫੁਰਨੇ ਨੇ, ਇਹ ਸਾਡੇ ਕੰਟਰੋਲ 'ਚ ਨਹੀਂ ਹੁੰਦੇ। ਇਹ ਸਰੀਰ ਹੈ, ਸਰੀਰ ਦੇ ਨਾਲ ਹੀ ਵਾਹਿਗੁਰੂ ਦਾ ਹੀ ਹੁਕਮ ਹੈ ਕਿ ਇਹ ਸਰੀਰ 'ਚੋਂ ਹੀ ਪੈਦਾ ਹੁੰਦੇ ਨੇ, ਪਰ ਵਾਹਿਗੁਰੂ ਦੇ ਨਾਮ ਦੀ ਤਾਕਤ ਐਸੀ ਹੈ ਕਿ ਉਹ ਇਹਨਾਂ ਫੁਰਨਿਆਂ ਦੇ ਕਾਬੂ ਆਉਣ ਤੋਂ ਬਚਾ ਲੈਂਦੀ ਹੈ। ਕਾਮ ਦੀ ਬਿਰਤੀ ਜਾਗਦੀ ਹੈ ਤੇ ਮਨੁੱਖ ਫਿਰ ਆਪਣੇ ਆਪ ਨੂੰ ਵਾਹਿਗੁਰੂ ਦੇ ਨਾਮ ਦੀ ਤਾਕਤ ਦੇ ਨਾਲ ਰੋਕਦਾ, ਕਹਿੰਦਾ ਨਹੀਂ ਭਾਈ, ਇਹ ਮੇਰਾ ਰਾਹ ਨਹੀਂ, ਮਹਾਰਾਜ ਨੇ ਮੈਨੂੰ ਸੰਜਮ ਦਾ, ਗ੍ਰਸਤ ਦਾ ਮਾਰਗ ਦਿੱਤਾ ਹੋਇਆ, ਇਸ ਕਰਕੇ ਮੈਂ ਕਾਮੀ ਨਹੀਂ ਹਾਂ, ਮੈਂ ਲੋਭੀ ਨਹੀਂ ਹਾਂ, ਮੈਂ ਲਾਲਚੀ ਨਹੀਂ ਹਾਂ। ਜਦੋਂ ਫਿਰ ਇਹ ਫੁਰਨੇ ਪੈਦਾ ਹੁੰਦੇ ਨੇ ਤੇ ਨਾਮ ਦੀ ਕਮਾਈ ਫਿਰ ਅੱਗੇ ਦੀਵਾਰ ਬਣ ਕੇ, ਕੰਧ ਬਣ ਕੇ ਖੜ ਜਾਂਦੀ ਹੈ ਤੇ ਤੈਨੂੰ ਇਸ ਪਾਸੇ ਵੱਲ ਜਾਣ ਤੋਂ ਰੋਕ ਲੈਂਦੀ ਹੈ। ਪਰ ਜਦੋਂ ਨਾਮ ਦੀ ਕਮਾਈ ਨਾ ਹੋਵੇ, ਸਿਮਰਨ ਨਾ ਹੋਵੇ, ਭਜਨ ਬੰਦਗੀ ਨਾ ਹੋਵੇ, ਤੇ ਮਨੁੱਖ ਫਿਰ ਇਹਨਾਂ ਦੇ ਥੱਲੇ ਬਹੁਤ ਛੇਤੀ ਕਾਬੂ ਆ ਜਾਂਦਾ ਤੇ ਇਹਨਾਂ ਦਾ ਸ਼ਿਕਾਰ ਹੋ ਕੇ ਉਹ ਕੰਮ ਕਰ ਜਾਂਦਾ ਜਿਹੜੇ ਉਹਨੂੰ ਆਪਣੇ ਜੀਵਨ ਵਿੱਚ ਨਹੀਂ ਕਰਨੇ ਚਾਹੀਦੇ। ਗੁਰ ਸਰਣਾਈ ਸੁਖ ਲਹੈ, ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ। ਅਨਦਿਨ ਨਾਮ ਧਿਆਏ, ਅਨਦਿਨ ਨਾਮ ਧਿਆਉਂਦਾ ਰਹੋ, ਰਹਾਉ ਰਹਿਣ ਵਾਲਾ ਕੇਵਲ ਵਾਹਿਗੁਰੂ ਪ੍ਰਮਾਤਮਾ ਦਾ ਇੱਕ ਨਾਮ। ਸਾਚੇ ਮੈਲ ਨਾ ਲੱਗ ਗਈ, ਸੱਚਿਆਂ ਨੂੰ ਫਿਰ ਕਦੇ ਮੈਲ ਨਹੀਂ ਲੱਗਦੀ। ਜੇ ਸੱਚ ਹੈ, ਜੀਵਨ ਅੰਦਰ ਸੱਚ ਹੈ, ਫਿਰ ਕਾਲਖ ਨਹੀਂ ਲੱਗੇਗੀ, ਧੱਬਾ ਨਹੀਂ ਲੱਗੇਗਾ। ਮਨ ਨਿਰਮਲ ਹਰ ਧਿਆਏ, ਮਨ ਦੀ ਮੈਲ ਫਿਰ ਵਾਹਿਗੁਰੂ ਦੇ ਨਾਮ ਨੂੰ ਧਿਆਉਣ ਨਾਲ ਉਤਰਦੀ ਹੈ ਜੀ। ਗੁਰਮੁਖ ਸ਼ਬਦ ਪਛਾਣੀਐ, ਹਰ ਅੰਮ੍ਰਿਤ ਨਾਮ ਸਮਾਏ। ਫਿਰ ਜਿਹੜੇ ਗੁਰਮੁਖ ਨੇ, ਜਿਹੜੇ ਗੁਰੂ ਦੀ ਆਗਿਆ ਨੂੰ ਮੰਨ ਕੇ, ਸੁਣ ਕੇ ਆਪਣੇ ਜੀਵਨ ਦਾ ਆਧਾਰ ਬਣਾ ਲੈਂਦੇ ਆ। ਗੁਰਮੁਖ ਸ਼ਬਦ ਪਛਾਣੀਐ, ਗੁਰੂ ਕੇ ਕਹੇ ਹੋਏ ਸ਼ਬਦ ਨੂੰ ਸੁਣ ਕੇ, ਸਮਝ ਕੇ, ਪਛਾਣ ਕੇ ਆਪਣੇ ਜੀਵਨ ਦਾ ਹਿੱਸਾ ਬਣਾ ਲੈਂਦੇ ਆ। ਹਰ ਅੰਮ੍ਰਿਤ ਨਾਮ ਸਮਾਏ, ਕਹਿੰਦੇ ਫਿਰ ਉਸ ਕਦੇ ਵੀ ਨਾ ਮਰਨ ਵਾਲੇ ਵਾਹਿਗੁਰੂ ਦੇ ਸੱਚੇ ਨਾਮ ਦੇ ਵਿੱਚ ਸਮਾ ਜਾਂਦੇ ਹਨ। ਭਾਵ ਸੱਚੇ ਪ੍ਰਮਾਤਮਾ ਵਿੱਚ ਸਮਾ ਕੇ ਸੱਚ ਹੀ ਬਣ ਜਾਂਦੇ ਹਨ ਤੇ ਸੱਚ ਕਦੇ ਵੀ ਮਰਦਾ ਨਹੀਂ। ਝੂਠ ਦੀ ਉਮਰ ਬਹੁਤ ਥੋੜੀ ਹੁੰਦੀ ਹੈ। ਹਾਂ, ਝੂਠ ਦੀ ਚਮਕ ਦਮਕ ਭਾਵੇਂ ਸੱਚ ਨਾਲੋਂ ਕਿਤੇ ਜ਼ਿਆਦਾ ਥੋੜੇ ਸਮੇਂ ਵਾਸਤੇ ਲੱਗਦੀ ਹੋਵੇ, ਪਰ ਕਦੇ ਵੀ ਸਦੀਵੀ ਤੌਰ ਤੇ ਉਹ ਰਹਿ ਨਹੀਂ ਸਕਦਾ। ਸੱਚ ਕੱਲ ਵੀ ਸੱਚ ਸੀ, ਅੱਜ ਵੀ ਸੱਚ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਸੱਚ ਰਹੇਗਾ। ਝੂਠ ਥੋੜੇ ਸਮੇਂ ਵਾਸਤੇ ਤੇ ਫਲ ਫੁੱਲ ਸਕਦਾ, ਪਰ ਸਦੀਵੀ ਤੌਰ ਤੇ ਕਦੇ ਵੀ ਨਹੀਂ ਰਹਿ ਸਕਦਾ। ਇਸ ਕਰਕੇ ਮਹਾਰਾਜ ਕਿਰਪਾ ਕਰਦੇ ਹਨ, ਹਰ ਅੰਮ੍ਰਿਤ ਨਾਮ ਸਮਾਏ, ਫਿਰ ਉਸ ਨਾ ਮਰਨ ਵਾਲੇ ਅੰਮ੍ਰਿਤ ਸਤਿਗੁਰੂ ਦੇ ਸੱਚੇ ਨਾਮ ਦੇ ਨਾਲ ਜੁੜ ਕੇ ਤੂੰ ਵੀ ਭਾਈ ਅਮਰ ਹੋ ਜਾਏਗਾ।
ਗੁਰ ਗਿਆਨ ਪ੍ਰਚੰਡ ਬਲਾਇਆ, ਅਗਿਆਨ ਅੰਧੇਰਾ ਜਾਏ। ਜਦੋਂ ਗੁਰੂ ਨੇ ਫਿਰ ਸ਼ਬਦ ਦੇ ਰੂਪੀ ਗਿਆਨ ਦੇ ਨਾਲ ਤੇਰੇ ਜੀਵਨ ਵਿੱਚ ਰੌਸ਼ਨੀ ਕਰ ਦਿੱਤੀ, ਫਿਰ ਅਗਿਆਨ ਦਾ ਹਨੇਰਾ ਕੱਟਿਆ ਗਿਆ। ਹੁਣ ਕਮਰੇ ਅੰਦਰ ਬਹੁਤੀ ਹਨੇਰਾ ਹੋਵੇ, ਕਾਲਕ ਹੋਵੇ, ਕੁਝ ਵੀ ਨਜ਼ਰ ਨਾ ਆਉਂਦਾ ਹੋਵੇ, ਇੱਕ ਛੋਟੀ ਜਿਹੀ ਬੱਤੀ ਬਲ ਜਾਵੇ ਤੇ ਸਾਰਾ ਹਨੇਰਾ ਦੂਰ ਚਲਿਆ ਜਾਂਦਾ। ਮਹਾਰਾਜ ਕਹਿੰਦੇ ਫਿਰ ਗੁਰੂ ਕਾ ਸ਼ਬਦ ਜਿਹੜਾ ਤੇਰੇ ਮਨ ਦੇ ਅੰਦਰ ਇਹ ਹਨੇਰਾ, ਇਹ ਕਾਲਖ ਜੰਮੀ ਹੋਈ ਹੈ ਨਾ, ਉੱਥੇ ਦੀਵਾ ਬਣ ਕੇ ਬਲਦਾ ਤੇ ਤੇਰੇ ਮਨ ਤੋਂ ਇਹ ਸਾਰੀ ਕਾਲਖ ਚੁੱਕੀ ਜਾਂਦੀ ਹੈ। ਤੇ ਜਦੋਂ ਲਾਈਟ ਹੋ ਜਾਵੇ, ਚਾਨਣ ਹੋ ਜਾਵੇ, ਫਿਰ ਸਾਨੂੰ ਸਾਰਾ ਕੁਝ ਸਾਫ਼-ਸਾਫ਼ ਨਜ਼ਰ ਆਉਣ ਲੱਗ ਪੈਂਦਾ। ਜਦੋਂ ਹਨੇਰਾ ਹੋਵੇ ਫਿਰ ਠੋਕਰਾਂ ਖਾਈਦੀਆਂ, ਉੱਚੀ ਨੀਵੀਂ ਜਗ੍ਹਾ, ਟੋਆ ਟਿੱਬਾ ਪਤਾ ਨਹੀਂ ਲੱਗਦਾ। ਤੇ ਜੇ ਲਾਈਟ ਚਾਨਣ ਹੋਵੇ ਤੇ ਫਿਰ ਸਾਰਾ ਕੁਝ ਨਜ਼ਰ ਆਉਣ ਲੱਗ ਪੈਂਦਾ, ਉੱਚੀ ਨੀਵੀਂ ਥਾਂ ਵੀ ਦਿਸਣ ਲੱਗ ਪੈਂਦੀ, ਕਿਤੇ ਠੇਡਾ ਨਾ ਖਾ ਜਾਈਏ, ਆਪਣਾ ਬਚਾਅ ਕਰਨਾ ਵੀ ਸਾਨੂੰ ਆ ਜਾਂਦਾ। ਇਸ ਕਰਕੇ ਕਹਿੰਦੇ ਭਾਈ ਜਿੰਨੀ ਦੇਰ ਤੱਕ ਮਨੁੱਖ ਅਗਿਆਨਤਾ ਦੇ ਹਨੇਰੇ 'ਚ ਭਟਕ ਰਿਹਾ ਹੈ, ਠੋਕਰਾਂ ਖਾ ਰਿਹਾ, ਤਨ ਕਰਕੇ ਵੀ ਤੇ ਮਨ ਕਰਕੇ ਵੀ, ਤੇ ਜਦੋਂ ਗੁਰੂ ਕਾ ਸ਼ਬਦ ਗਿਆਨ ਦਾ ਦੀਵਾ ਬਣ ਕੇ ਬਲਦਾ ਹੈ ਤੇ ਫਿਰ ਮਨੁੱਖ ਨੂੰ ਚੰਗੇ ਤੇ ਮਾੜੇ ਦੀ, ਸੱਚੇ ਤੇ ਝੂਠੇ ਦੀ ਪਹਿਚਾਣ ਹੋਣ ਲੱਗ ਪੈਂਦੀ, ਕਿਉਂਕਿ ਅੰਦਰ ਸੱਚ ਹੈ ਫਿਰ ਬਾਹਰ ਵੀ ਸੱਚ ਆ ਜਾਂਦਾ ਤੇ ਫਿਰ ਉਹਨੂੰ ਪਤਾ ਲੱਗਣ ਲੱਗ ਪੈਂਦਾ ਕਿ ਭਾਈ ਮੈਂ ਕਿਹੜੇ ਰਸਤੇ ਜਾਣਾ, ਕਿਹੜੇ ਰਸਤੇ ਨਹੀਂ ਜਾਣਾ। ਇਸ ਕਰਕੇ ਗੁਰ ਗਿਆਨ ਪ੍ਰਚੰਡ ਬੁਲਾਇਆ, ਜਦੋਂ ਗੁਰੂ ਨੇ ਕਿਰਪਾ ਕੀਤੀ, ਪ੍ਰਚੰਡ ਰੂਪੀ ਜੋਤ ਸੱਚ ਦੀ, ਗਿਆਨ ਦੀ ਬਲ ਗਈ, ਅਗਿਆਨ ਅੰਧੇਰਾ ਜਾਏ, ਫਿਰ ਅਗਿਆਨਤਾ ਦਾ ਹਨੇਰਾ ਮਨੁੱਖ ਦੇ ਜੀਵਨ ਚੋਂ ਜਾਂਦਾ ਰਹਿੰਦਾ ਹੈ। ਮਨਮੁਖ ਮੈਲੇ ਮਲ ਭਰੇ, ਹਉਮੈ ਤ੍ਰਿਸ਼ਨਾ ਵਿਕਾਰ। ਤੇ ਜਿਹੜੇ ਭਾਈ ਮਨਮੁਖ ਹਨ, ਜਿਹੜੇ ਭਾਈ ਗੁਰੂ ਦਾ ਹੁਕਮ ਨਹੀਂ ਮੰਨਦੇ, ਕਹਿੰਦੇ ਮੈਂ ਤੇ ਉਹੀ ਕਰੂੰ ਜੋ ਮੇਰਾ ਮਨ ਕਹਿੰਦਾ, ਮੇਰਾ ਦਿਲ ਕਰਦਾ ਮੈਂ ਆਹ ਕਰਾਂ, ਤੁਸੀਂ ਕੌਣ ਆ ਜੀ ਮੈਨੂੰ ਰੋਕਣ ਟੋਕਣ ਵਾਲੇ? ਉਹ ਫਿਰ ਆਪਦੀ ਮੱਤ ਦੀ ਵਰਤੋਂ ਕਰਦੇ ਆ। ਮਨਮੁਖ ਮੈਲੇ ਮਲ ਭਰੇ, ਕਹਿੰਦੇ ਫਿਰ ਉਹ ਮੈਲ ਦੇ ਨਾਲ ਭਰੇ ਰਹਿੰਦੇ ਹਨ, ਕਾਲਖ ਦੇ ਵਿੱਚ ਲਿਪਤ ਰਹਿੰਦੇ ਹਨ। ਉਹਨਾਂ ਨੂੰ ਲੱਗਦਾ ਵੀ ਜੋ ਕੁਝ ਮੈਂ ਕਰ ਰਿਹਾ ਇਹੀ ਸੱਚ ਹੈ। ਹਉਮੈ ਤ੍ਰਿਸ਼ਨਾ ਵਿਕਾਰ, ਮੈਂ ਜੋ ਕੀਤਾ, ਮੈਂ ਜੋ ਕਰ ਸਕਦਾ, ਮੇਰੇ ਵਰਗਾ ਕੌਣ ਹੈ, ਮੇਰੇ ਸਾਹਮਣੇ ਕੌਣ ਖੜ ਸਕਦਾ, ਇਹ ਮੈਂ ਦਾ ਰੋਗ ਉਹਨਾਂ ਨੂੰ ਚੁੰਬੜਿਆ ਹੋਇਆ। ਤ੍ਰਿਸ਼ਨਾ, ਮੈਨੂੰ ਮਿਲ ਜਾਵੇ ਸਾਰਾ ਕੁਝ, ਉਹਦਾ ਵੀ ਮੇਰੇ ਕੋਲ ਆ ਜਾਵੇ, ਮੈਂ ਸਾਰਿਆਂ ਤੋਂ ਲੁੱਟ ਪੱਟ ਲਵਾਂ। ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਐਡੇ ਕੁ ਸਵਾਰ ਹੋਏ ਆ ਵੀ ਆਪਦਾ ਮਤਲਬ ਕੱਢਣਾ, ਭਾਵੇਂ ਸਾਡਾ ਕੋਈ ਸਕਾ ਵੀ ਹੋਵੇ, ਕਿਸੇ ਨੂੰ ਨਹੀਂ ਬਖਸ਼ਣਾ, ਵਿਕਾਰਾਂ ਦੇ ਕਾਬੂ ਹੇਠ ਆਇਆ ਹੋਇਆ। ਮਨਮੁਖ ਮੈਲੇ ਮਲ ਭਰੇ, ਕਹਿੰਦੇ ਫਿਰ ਮਨਮੁਖ ਹਮੇਸ਼ਾ ਇਸ ਮੈਲ ਨਾਲ ਭਰੇ ਰਹਿੰਦੇ, ਲੱਦੇ ਰਹਿੰਦੇ ਹਨ। ਹਉਮੈ ਤ੍ਰਿਸ਼ਨਾ ਵਿਕਾਰ, ਹਉਮੈ ਦੀ, ਤ੍ਰਿਸ਼ਨਾ ਦੀ, ਵਿਕਾਰਾਂ ਦੀ ਗ੍ਰਿਫਤ ਵਿੱਚ ਗ੍ਰਿਫਤਾਰ ਹੋਏ ਰਹਿੰਦੇ ਹਨ। ਬਿਨ ਸਬਦੇ ਮੈਲ ਨਾ ਉਤਰੇ, ਮਰ ਜੰਮੈ ਹੋਏ ਖੁਆਰ। ਕਹਿੰਦੇ ਗੁਰੂ ਦੇ ਸ਼ਬਦ ਤੋਂ ਬਗੈਰ ਫਿਰ ਇਹ ਮੈਲ ਨਹੀਂ ਉਤਰਦੀ ਤੇ ਬਾਰ-ਬਾਰ ਚੁਰਾਸੀ ਦੇ ਗੇੜੇ 'ਚ ਜੰਮਦੇ ਤੇ ਮਰਦੇ ਰਹਿੰਦੇ ਆ, ਇਹਨਾਂ ਵਿੱਚੋਂ ਛੁਟਕਾਰਾ, ਮੁਕਤੀ ਨਹੀਂ ਹੋ ਸਕਦੀ। ਬਿਨ ਸਬਦੇ ਮੈਲ ਨਾ ਉਤਰੇ, ਗੁਰੂ ਦੇ ਸ਼ਬਦ ਤੋਂ ਬਗੈਰ ਛੁਟਕਾਰਾ ਨਹੀਂ, ਇਹ ਕਾਲਖ ਤੋਂ ਛੁਟਕਾਰਾ ਨਹੀਂ।
ਮਰ ਜੰਮੈ ਹੋਏ ਖੁਆਰ, ਫਿਰ ਜੰਮਦੇ ਤੇ ਮਰਦੇ ਸੰਸਾਰ ਅੰਦਰ ਖੁਆਰ ਹੁੰਦੇ ਰਹਿੰਦੇ, ਕੇਵਲ ਭਟਕ ਭਟਕ ਕੇ, ਤੜਫ ਤੜਫ ਕੇ, ਲਾਲਚ ਲੋਭ ਦੇ ਅੰਦਰ ਹੀ ਸਾਰਾ ਜੀਵਨ ਬਤੀਤ ਕਰ ਜਾਂਦੇ ਹਨ। ਦਾਤੁਰ ਬਾਜੀ ਪਲਚ ਰਹੇ, ਨਾ ਉਰਵਾਰ ਨਾ ਪਾਰ। ਸੰਸਾਰ ਦੀ ਬਾਜੀ ਹਾਰ ਗਏ, ਪਲਚ ਰਹੇ, ਉਲਝ ਗਏ, ਭਾਵ ਖੁਆਰ ਹੋ ਗਏ। ਨਾ ਉਰਵਾਰ ਨਾ ਪਾਰ, ਨਾ ਇਸ ਪਾਸੇ ਨਾ ਉਸ ਪਾਸੇ, ਜਿਵੇਂ ਇੱਕ ਬੇੜੀ ਵਿੱਚ ਬਹਿ ਕੇ ਸਾਗਰ ਵਿੱਚ ਕਿਸੇ ਨਦੀ ਵਿੱਚ ਉੱਤਰ ਤੇ ਗਏ, ਪਰ ਨਾ ਤੇ ਦੂਜੇ ਕਿਨਾਰੇ ਪਹੁੰਚ ਸਕੇ ਤੇ ਨਾ ਜਿੱਥੋਂ ਚੱਲੇ ਸੀ ਉੱਥੇ ਹੀ ਹੱਥ ਪਿਆ, ਵਿੱਚੇ ਹੀ ਡੁੱਬ ਗਏ, ਵਿੱਚੇ ਹੀ ਗਰਕ ਹੋ ਗਏ, ਵਿਚਾਲੇ ਹੀ ਖਤਮ ਹੋ ਗਏ। ਇਸ ਪ੍ਰਕਾਰ ਕਹਿੰਦੇ ਦਾਤੁਰ ਬਾਜੀ ਪਲਚ ਰਹੇ, ਨਾ ਉਰਬਾਰ ਨਾ ਪਾਰ। ਉਹ ਫਿਰ ਕਹਿੰਦੇ ਸੰਸਾਰ ਦੇ ਸਾਗਰ ਦੇ ਵਿਚਾਲੇ ਹੀ ਡੁੱਬ ਗਏ, ਜੰਮ ਪਏ ਤੇ ਮਰ ਗਏ, ਕੇਵਲ ਜੂਨ ਭੋਗ ਰਹੇ ਆ। ਜਿਵੇਂ ਆਮ ਭਾਸ਼ਾ ਦੇ ਵਿੱਚ ਆਪਾਂ ਕਿਸੇ ਨੂੰ ਪੁੱਛੀਦਾ ਨਾ ਵੀ ਕਿੱਦਾਂ ਭਾਈ ਸੁਣਾਓ ਹਾਲ ਚਾਲ, ਤੇ ਕਹਿੰਦੇ ਠੀਕ ਆ ਜੀ, ਬਸ ਟਾਈਮ ਪਾਸ ਹੋ ਰਿਹਾ। ਉਹਨਾਂ ਦੇ ਕਹਿਣ ਦਾ ਮਤਲਬ ਇਹ ਹੁੰਦਾ ਕਿ ਭਾਈ ਅਸੀਂ ਤੇ ਸਮਾਂ ਕੱਟ ਰਹੇ ਹਾਂ ਵੀ ਜੋ ਟਾਈਮ ਮਿਲਿਆ ਹੋਇਆ ਉਹਨੂੰ ਭੋਗੀਏ ਤੇ ਗਾਂਹ ਫਿਰ ਚਲੇ ਜਾਈਏ। ਪਰ ਜਿਹੜੇ ਖੁਸ਼ ਨੇ, ਜਿਹੜੇ ਆਨੰਦ 'ਚ ਨੇ, ਉਹ ਕਹਿੰਦੇ ਜੀ ਸ਼ੁਕਰ ਆ ਪ੍ਰਮਾਤਮਾ ਦਾ, ਜ਼ਿੰਦਗੀ ਬਹੁਤ ਸੋਹਣੀ ਬਤੀਤ ਹੋ ਰਹੀ ਆ। ਇਸ ਕਰਕੇ ਕਹਿੰਦੇ ਭਾਈ ਜਿਹੜੇ ਫਿਰ ਐਸੇ ਉਲਝੇ ਹੋਏ ਆ, ਭਟਕੇ ਹੋਏ ਆ, ਉਹ ਤਾਂ ਕੇਵਲ ਟਾਈਮ ਪਾਸ ਹੀ ਕਰ ਰਹੇ ਆ, ਜੂਨ ਹੀ ਪੂਰੀ ਕਰ ਰਹੇ ਆ। ਨਾ ਉਰਵਾਰ ਨਾ ਪਾਰ, ਫਿਰ ਉਹ ਕਿਸੇ ਵੀ ਕਿਨਾਰੇ ਨਹੀਂ ਲੱਗਦੇ ਹਨ। ਗੁਰਮੁਖ ਜਪ ਤਪ ਸੰਜਮੀ, ਹਰ ਕੈ ਨਾਮ ਪਿਆਰ। ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੇ ਗੁਰੂ ਨੂੰ ਮੁੱਖ ਰੱਖ ਕੇ ਆਪਣੇ ਜੀਵਨ ਦਾ ਆਧਾਰ ਬਣਾਇਆ ਹੋਇਆ, ਜਪ ਤਪ ਸੰਜਮੀ, ਜਪ ਭਾਵ ਜਪਣਾ, ਵਾਹਿਗੁਰੂ ਨੂੰ ਧਿਆਉਣਾ, ਤਪ ਆਪਣੇ ਆਪ ਨੂੰ ਮਾੜਿਆਂ ਕੰਮਾਂ ਤੋਂ ਰੋਕ ਕੇ ਰੱਖਣਾ, ਤਪ ਕਰਨਾ ਹੁੰਦਾ। ਸੰਜਮੀ ਸੰਜਮ ਵਿੱਚ ਰਹਿਣਾ, ਸ਼ੁਕਰ ਵਿੱਚ ਰਹਿਣਾ, ਜੋ ਮਹਾਰਾਜ ਨੇ ਦਿੱਤਾ ਹੋਇਆ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਨਾ, ਐਵੇਂ ਬਹੁਤੀਆਂ ਚੀਜ਼ਾਂ ਦੇ ਪਿੱਛੇ ਲਾਲਚ ਲੋਭ ਕਰਕੇ ਭੱਜਦੇ ਨਹੀਂ ਫਿਰਨਾ। ਹਰ ਕੇ ਨਾਮ ਪਿਆਰ, ਹਰੀ ਦੇ ਨਾਮ ਦੇ ਨਾਲ ਉਹਨਾਂ ਦੀ ਪ੍ਰੀਤੀ ਹੁੰਦੀ ਹੈ। ਜੇ ਮਾਇਆ ਥੋੜੀ ਵੀ ਹੈ ਤੇ ਉਹ ਫਿਰ ਇਹ ਨਹੀਂ ਕਹਿੰਦੇ ਜੀ ਹਾਏ ਮੈਂ ਮਰ ਗਿਆ, ਦੂਜੇ ਕੋਲ ਜ਼ਿਆਦੀ ਹੈ ਜੀ, ਮੇਰੇ ਕੋਲ ਥੋੜੀ ਹੈ। ਉਹ ਕਹਿੰਦੇ ਭਾਈ ਜੋ ਦਿੱਤਾ ਹੋਇਆ ਬਹੁਤ ਆ, ਬੜਾ ਪਰਮਾਤਮਾ ਦਾ ਸ਼ੁਕਰ ਹੈ। ਲੋਕ ਭੁੱਖੇ ਸੌਂਦੇ, ਮੈਂ ਤੇ ਫਿਰ ਵੀ ਦੋ ਵੇਲੇ ਦੀ ਰੋਟੀ ਖਾ ਰਿਹਾ। ਉਹ ਫਿਰ ਸਬਰ ਤੇ ਸ਼ੁਕਰ ਕਰਦੇ ਆ। ਹਰ ਕੈ ਨਾਮ ਪਿਆਰ, ਹਰੀ ਦੇ ਨਾਮ ਨਾਲ ਪਿਆਰ ਰੱਖਦੇ। ਮਹਾਰਾਜ ਕਿਰਪਾ ਕਰੀਂ, ਭਾਵੇਂ ਥੋੜਾ ਦੇਈਂ, ਪਰ ਤੇਰੀ ਯਾਦ ਨਾ ਭੁੱਲੇ, ਤੇਰੇ ਨਾਲ ਉਹ ਸੰਬੰਧ ਨਾ ਟੁੱਟੇ। ਉਹਨਾਂ ਨੂੰ ਹਰੀ ਦਾ ਨਾਮ ਪਿਆਰਾ ਲੱਗਦਾ। ਸੰਸਾਰ ਦੀਆਂ ਚੀਜ਼ਾਂ ਭਾਵੇਂ ਥੋੜੀਆਂ ਹੋਣ, ਪਰ ਵਾਹਿਗੁਰੂ ਦੇ ਨਾਮ ਦੇ ਧਨ ਦੇ ਨਾਲ ਉਹ ਅਮੀਰ ਹਨ। ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ। ਤੇ ਕਹਿੰਦੇ ਗੁਰਮੁਖ ਹਮੇਸ਼ਾ ਫਿਰ ਇੱਕੋ ਵਾਹਿਗੁਰੂ ਨਾਮ ਕਰਤਾਰ, ਜਿਹਦੇ ਕਰਾਂ ਦੇ ਵਿੱਚ ਤਾਰ ਰੂਪੀ ਡੋਰ, ਹਰ ਇੱਕ ਮਨੁੱਖ ਦੇ ਸਵਾਸਾਂ ਦੀ ਡੋਰੀ ਜਿਹਦੇ ਹੱਥਾਂ ਵਿੱਚ ਹੈ, ਇਸੇ ਕਰਕੇ ਉਹਨੂੰ ਕਰਤਾਰ ਕਿਹਾ ਜਾਂਦਾ। ਕਹਿੰਦੇ ਫਿਰ ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ, ਕਹਿੰਦੇ ਫਿਰ ਉਹ ਸਦਾ ਸਦਾ ਵਾਸਤੇ ਇੱਕੋ ਉਸ ਵਾਹਿਗੁਰੂ ਕਰਤਾਰ, ਜਿਹਨੇ ਸਭ ਦਾ ਪਾਲਣ ਪੋਸ਼ਣ ਕਰਨਾ, ਸਭ ਨੂੰ ਦੇਣਾ, ਜਿਹਦੇ ਹੱਥਾਂ ਵਿੱਚ ਸਭ ਦੀ ਡੋਰ ਹੈ, ਉਹਦੇ ਨਾਮ ਨੂੰ ਧਿਆਉਂਦੇ, ਉਹਦੇ ਨਾਮ ਨੂੰ ਜਪਦੇ ਹਨ।
ਨਾਨਕ ਨਾਮ ਧਿਆਈਐ ਸਭਨਾ ਜੀਆਂ ਕਾ ਆਧਾਰ। ਕਹਿੰਦੇ ਉਸ ਵਾਹਿਗੁਰੂ ਪ੍ਰਮਾਤਮਾ ਦਾ ਨਾਮ ਧਿਆਉਣਾ ਕਰ ਜਿਹੜਾ ਸਭ ਦਾ ਜੀਆਂ ਦਾ ਆਧਾਰ ਹੈ, ਜੰਮਣ ਤੇ ਮਰਨ ਤੇ ਜਿਹਦਾ ਕੰਟਰੋਲ ਹੈ, ਜਿਹੜਾ ਸਭ ਨੂੰ ਰਿਜ਼ਕ ਦੇ ਰਿਹਾ, ਚੰਗੇ ਤੇ ਮਾੜੇ ਦਾ ਸਭ ਦਾ ਲੇਖਾ ਕਰ ਰਿਹਾ। ਤੇ ਕਹਿੰਦੇ ਭਾਈ ਫਿਰ ਉਹਨੂੰ ਕਿਉਂ ਚੇਤੇ ਭੁਲਾਇਆ ਹੋਇਆ? ਸਾਰਿਆਂ ਦੇ ਜੀਵਨ ਦਾ ਆਧਾਰ ਕੇਵਲ ਉਹੀ ਹੈ। ਹਾਂ, ਤੂੰ ਮੰਨੇ ਭਾਵੇਂ ਨਾ ਮੰਨੇ, ਪਰ ਤੇਰਾ ਉਹਦੇ ਬਗੈਰ ਗੁਜ਼ਾਰਾ ਨਹੀਂ ਹੋਣਾ, ਉਹਦੀ ਕਿਰਪਾ ਦੇ ਬਗੈਰ ਤੇਰਾ ਛੁਟਕਾਰਾ ਨਹੀਂ ਹੋਣਾ। ਇਸ ਕਰਕੇ ਜੋ ਵੀ ਤੇਰੇ ਜੀਵਨ ਅੰਦਰ ਵਰਤ ਰਿਹਾ, ਜੋ ਵੀ ਤੈਨੂੰ ਮਿਲ ਰਿਹਾ, ਤੇਰੇ ਕਰਮਾਂ ਦਾ ਲੇਖਾ ਜੋਖਾ ਕਰਨ ਵਾਲਾ ਉਹ ਕਰਤਾਰ ਹੀ ਤੇਰੇ ਜੀਵਨ ਦਾ ਆਧਾਰ ਹੈ। ਫਿਰ ਇਸ ਕਰਕੇ ਉਸ ਵਾਹਿਗੁਰੂ ਪ੍ਰਮਾਤਮਾ ਨੂੰ ਸੱਚ ਮੰਨ ਕੇ ਆਪਣੇ ਜੀਵਨ ਦੇ ਅੰਦਰ ਉਸ ਸੱਚੇ ਪ੍ਰਮਾਤਮਾ ਦੇ ਨਾਮ ਦਾ ਓਟ ਆਸਰਾ ਲੈ ਕੇ ਉਹਦੇ ਨਾਲ ਸੰਬੰਧ ਜੋੜ ਲੈ, ਉਹਦੇ ਤੋਂ ਬਗੈਰ ਤੇਰਾ ਛੁਟਕਾਰਾ ਹੋਣ ਵਾਲਾ ਨਹੀਂ ਭਾਈ। ਸੋ ਸਤਿਗੁਰੂ ਮਹਾਰਾਜ ਫਿਰ ਇਹ ਸਮਝਾ ਰਹੇ ਹਨ, ਨਾਨਕ ਨਾਮ ਧਿਆਈਐ ਸਭਨਾ ਜੀਆਂ ਕਾ ਆਧਾਰ। ਐਸਾ ਨਾਮ ਧਿਆਉਣਾ ਕਰ ਜਿਹੜਾ ਸਭ ਜੀਵਾਂ ਦਾ ਆਧਾਰ ਹੈ, ਜਿਹੜਾ ਸਭ ਦੀ ਪਾਲਣ ਪੋਸ਼ਣ ਕਰਨ ਵਾਲਾ ਹੈ। ਸੋ ਦਾਸ ਪਾਸੋਂ ਸੇਵਾ ਨਿਭਾਉਂਦਿਆਂ, ਸ਼ਬਦ ਉਚਾਰਨ ਕਰਦਿਆਂ, ਗੁਰੂ ਕੀ ਵਡਿਆਈ ਕਰਦਿਆਂ ਭਾਈ ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਜਾਂਦੀਆਂ, ਤਰੁੱਟੀਆਂ ਰਹਿ ਜਾਂਦੀਆਂ ਹਨ। ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ, ਆਪ ਸੰਗਤ ਸਤਿਗੁਰੂ ਮਹਾਰਾਜ ਕਿਰਪਾ ਕਰਕੇ ਗੁਰੂ ਕੇ ਸ਼ਬਦ ਨਾਲ ਪ੍ਰੀਤ ਪਾਇਓ, ਦਾਸ ਦੀਆਂ ਭੁੱਲਾਂ ਨਾ ਚਿਤਾਰਿਓ, ਇੰਨੀ ਕੁ ਸੇਵਾ ਪ੍ਰਵਾਨ ਕਰਿਓ ਜੀ। ਆਓ ਸਮਾਪਤੀ ਵੱਲ ਵਧੀਏ। ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ, ਨਾਨਕ ਨਾਮ ਧਿਆਈਐ ਸਭਨਾ ਜੀਆਂ ਕਾ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।